ਤੇ ਅਸੀਂ ਕਿਹਾ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਬਿਆਨ ਦਿੰਦੇ ਆ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਆ ਕਿਸਾਨਾਂ ਦੇ ਨਾਲ ਆ ਤਾਂ ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਇਹਦੀ ਪਾਲਿਸੀ ਬਣਾਉਣਾ ਜਿਹੜਾ ਵੱਡਾ ਮਸਲਾ ਗਿਆ ਇਸ ਵੇਲੇ ਮੰਡੀਆਂ ਦਾ ਤੇ ਜਿਹੜਾ ਇਸ ਵੇਲੇ ਝੋਨੇ ਦੀ ਖਰੀਦ ਦਾ ਵਾ ਹੁਣ ਵੀ ਸਾਡੇ ਸਾਹਮਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਕਹਿੰਦੇ ਸੀਗੇ ਵੀ ਮੈਂ ਮੀਟਿੰਗ ਕਰਕੇ ਆਇਆ ਹਾਂ ਸ਼ੈਲਰ ਮਾਲਕਾਂ ਨਾਲ ਜਾੜਤੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਨਾਲ ਗੱਲ ਕੀਤੀ ਆ ਉਹ ਉਹਨਾਂ ਦਾ ਆਪਣਾ ਦਾਵਾ ਵੈਸੇ ਪੀਐਸੀ ਪੰਜ ਚਾਰ ਦਿਨਾਂ ਚ ਸਾਰਾ ਇਸ਼ੂ ਖਤਮ ਕਰਵਾ ਦੇਾਂਗੇ ਵੀ ਜੇ ਝੋਨੇ ਦੀ ਖਰੀਦ ਦਾ ਮਸਲਾ ਨਾ ਹੱਲ ਹੋਇਆ ਠੀਕ ਆ ਤਾਂ ਫਿਰ ਜਿੱਥੇ ਜਿੱਥੇ ਝੋਨੇ ਦੀ ਸਮੱਸਿਆ ਆਊਗੀ ਉੱਥੇ ਉੱਥੇ ਹੀ ਅੰਦੋਲਨ ਕੀਤਾ ਜਾਊਗਾ ਉਹ ਇਹ ਸਾਡੀ 6 ਮਹੀਨਿਆਂ ਦੀ ਕਮਾਈ ਆ ਜਿਹਦੇ ਤੇ ਸਰਕਾਰ ਦੇ ਲਾ ਕਾਨੂੰਨ ਨੇ ਉਹ ਖਰੀਦ ਕਰਦੀ ਯਾਰ ਸਾਨੂੰ ਕੇਂਦਰ ਅਸੀਂ ਕਿਉਂਕਿ ਅੰਦੋਲਨ ਕਰ ਰਹੇ ਆ ਜਾਣ ਬੁੱਝ ਕੇ ਕਹਿ ਲੋ ਵੀ ਟਾਰਗੇਟ ਕਰ ਰਿਹਾ ਔਰ ਛੋਨੇ ਦੀ ਖਰੀਚ ਵਿੱਚ ਵਿਗਨ ਪਾ ਰਿਹਾ ਤੇ ਪੰਜਾਬ ਸਰਕਾਰ ਵੀ ਸਫਲ ਨਹੀਂ ਹੋ ਰਹੀ ਮਸਲਿਆਂ ਦਾ ਹੱਲ ਨਾ ਹੋਇਆ ਤਾਂ ਭਾਈ ਸੰਘਰਸ਼ ਕਿਸੇ ਕਿਸਮ ਦਾ ਵੀ ਹੋ ਸਕਦਾ ਫਿਰ ਉਹਦੇ ਲਈ ਸਾਨੂੰ ਜਨਤਾ ਨਾ ਕਹੇ ਵੀ ਸਾਨੂੰ ਸਮੱਸਿਆ ਆ ਰਹੀ ਆ ਸਸਿਕਾ ਜੀ ਤੁਸੀਂ ਦੇਖ ਰਹੇ ਹੋ ਡੀਪ ਵਾਈਫ ਚੈਨਲ ਪੰਜਾਬੀ ਤੇ ਐਸ.ਐਮ.ਐਸ.ਏ ਪੰਜਾਬ ਪਵਨ ਦੇ ਬਾਹਰ ਖੜਿਆ ਤੇ ਪੰਜਾਬ ਪਵਨ ਦੇ ਬਾਹਰ ਜਿਹੜਾ ਐਸ.ਐਮ.ਐਸ.ਏ ਖੜਿਆ ਜੀ ਉੱਥੇ ਕਿਸਾਨਾਂ ਦੀ ਅੱਜ ਮੀਟਿੰਗ ਸੀ ਅਧਿਕਾਰੀਆਂ ਦੇ ਨਾਲ ਔਰ ਕਈ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਕਿਸਾਨਾਂ ਨੇ ਆਪਣੀਆਂ ਰੱਖੀਆਂ ਸੀਗੀਆਂ ਤੇ ਉਸ ਮੀਟਿੰਗ ਜਿਹੜੀ ਹੈ 2 ਵਜੇ ਸ਼ੁਰੂ ਹੋਈ ਸੀ ਅੱਜ ਔਰ 2 ਵਜੇ ਦੇ ਬਾਅਦ ਅੱਜ ਜਿਹੜੀ ਮੀਟਿੰਗ ਖਤਮ ਹੋਈ ਹੈ ਹੁਣ ਔਰ ਸ਼ਾਮ ਨੂੰ ਔਰ ਲੰਬੀ ਚੌੜੀ ਮੀਟਿੰਗ ਦੇ ਬਾਅਦ ਜਿਹੜੀਆਂ ਮੰਗਾਂ ਔਰ ਸੀਗੀਆਂ ਉਹ ਲੰਬਾ ਚੌੜਾ ਇੱਕ ਚਾਟਰ ਸੀਗਾ ਕਿਸਾਨਾਂ ਦਾ ਤੇ ਸਿੰਘ ਪੰਦੇਰ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਿਸਾਨ ਜਿਹੜੇ ਨੇ ਉਹ ਬਾਰਾਜ ਕੀ ਕੁਝ ਹੋਇਆ ਉਹਨਾਂ ਤੋਂ ਪੁੱਛਦੇ ਆ ਕੀ ਕੁਝ ਰਿਹਾ ਜੀ ਅੱਜ ਦੀ ਮੀਟਿੰਗ ਦੇ ਵਿੱਚ ਦੇਖੋ ਜਿਹੜੀ ਅੱਜ ਲਗਭਗ ਸਾਢੇ ਕਿ ਤਿੰਨ ਘੰਟੇ ਸਵਾ ਤਿੰਨ ਘੰਟੇ ਸਾਡੀ ਮੀਟਿੰਗ ਚੱਲੀ ਆ ਜਿਹਦੇ ਵਿੱਚ ਇਸ ਵੇਲੇ ਸੀਐਮ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਮੁਖ ਸੀਗੇ ਸਾਰੀ ਅਫਸਰ ਸਾਈ ਸਾਰੀ ਅਫਸਰ ਸਾਈ ਸੀਗੀ ਉੱਥੇ ਉਹਦੇ ਵਿੱਚ ਸਾਰੇ ਈਸ਼ਵਾਂ ਤੇ ਲਗਭਗ ਜਿਹੜੇ ਅਸੀਂ ਤੁਹਾਨੂੰ ਭੇਜਿਆ ਸੀਗਾ ਅਜੰਡਾ ਉੱਤੇ ਡਿਸਕਸ ਹੋਈ ਆ ਲੰਮੀ ਚੌੜੀ ਕਿਹ ਲੋ ਵੀ ਅੱਜ ਜਿਹੜੇ ਵੀ ਸਾਡੇ ਲੀਡਰ ਸਾਹਿਬਾਨ ਗਏ ਸੀ ਆਪਾਂ ਗਏ ਸੀ ਕਿ ਹਰ ਮੁੱਦੇ ਤੇ ਬਾ ਦਲੀਲ ਅਸੀਂ ਪੰਜਾਬ ਦਾ ਪੱਖ ਉਹਨਾਂ ਸਾਹਮਣੇ ਰੱਖਿਆ ਵਾ ਉਹਨਾਂ ਮੰਨਿਆ ਵੀ ਆ ਇੱਕ ਸੀਗਾ ਸ਼ਹੀਦ ਪਰਿਵਾਰਾਂ ਬਾਰੇ ਵੀ ਸਥਾਈ ਪਾਲਿਸੀ ਬਣਾਈ ਜਾਵੇ ਸਥਾਈ ਪਾਲਿਸੀ ਦਾ ਮਤਲਬ ਵੀ ਜਦੋਂ ਵੀ ਕਿਸਾਨ ਦੀ ਕੋਈ ਸ਼ਹੀਦੀ ਹੁੰਦੀ ਆ ਤੇ ਉਹਦੇ ਤੇ ਸਟਰਗਲ ਕਰਨੀ ਪੈਂਦੀ ਆ ਮੋਰਚਾ ਲਾ ਕੇ ਲੜਨਾ ਪੈਂਦਾ ਜਿਵੇਂ ਅਸੀਂ ਅੰਮ੍ਰਿਤਸਰ ਦਾ ਮੋਰਚਾ ਲਾਇਆ ਸੀ ਫਿਰ ਦੋ ਕਿਸਾਨਾਂ ਨੂੰ 10 ਲੱਖ ਰੁਪਏ ਇਹਨਾਂ ਨੇ ਦਿੱਤਾ ਹੈਗਾ ਜਾਂ ਤੁਸੀਂ ਸ਼ਹੀਦ ਸੋਪ ਕਰਨ ਬਾਰੇ ਵੇਖਿਆ ਸੀ ਬਠਿੰਡੇ 'ਚ ਮੋਰਚਾ ਲਾ ਕੇ ਸੀ ਉਹ ਪੈਸੇ ਲੈੇ ਸੀਗੇ ਤੇ ਅਸੀਂ ਕਿਹਾ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਬਿਆਨ ਦਿੰਦੇ ਆ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਆ ਕਿਸਾਨਾਂ ਦੇ ਨਾਲ ਆ ਤਾਂ ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਇਹਦੀ ਪਾਲਿਸੀ ਬਣਾਉਣ ਉਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਬਣਾਵਾਂਗੇ ਸਿਰਫ ਪੰਚਾਇਤ ਚ ਲਕਸ਼ਣਾ ਸਾਨੂੰ ਨੰਗ ਲੈਣ ਦੋ ਤੇ ਅਸੀਂ ਇਹਦੇ ਤੇ ਪਾਲਿਸੀ ਬਣਾ ਦਾਂਗੇ ਠੀਕ ਹੈ ਤੇ ਬਾਕੀ ਰਹਿੰਦਾ ਜਿਹੜਾ ਮੁਆਵਜ਼ਾ ਜਿੰਨਾ ਵੀ ਸ਼ੀਤ ਪਰਿਵਾਰ ਰਹਿ ਗਿਆ ਕੋਈ ਅਜੇ 25 30 ਹੈਗੇ ਆ ਉਹਨਾਂ ਨੂੰ ਪੰਚਾਇਤੀ ਇਲਕਸ਼ਣਾਂ ਤੋਂ ਬਾਅਦ ਮੁਆਵਜ਼ਾ ਮੁਹੱਈਆ ਕਰਾਇਆ ਜਾਊਗਾ ਜਿਹੜੀ ਇੱਕ ਹੈਗੇ ਆ ਜਿਹੜਾ ਵੱਡਾ ਮਸਲਾ ਗਿਆ ਇਸ ਵੇਲੇ ਮੰਡੀਆਂ ਦਾ ਵੀ ਜਿਹੜਾ ਇਸ ਵੇਲੇ ਝੋਨੇ ਦੀ ਖਰੀਦ ਦਾ ਵਾ ਹੁਣ ਵੀ ਸਾਡੇ ਸਾਹਮਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਕਹਿੰਦੇ ਸੀਗੇ ਵੀ ਮੈਂ ਮੀਟਿੰਗ ਕਰਕੇ ਆਇਆ ਸ਼ੈਲਰ ਮਾਲਕਾਂ ਨਾਲ ਜਾੜਤੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਨਾਲ ਗੱਲ ਕੀਤੀ ਆ ਉਹ ਉਹਨਾਂ ਦਾ ਆਪਣਾ ਦਾਵਾ ਵੈਸੇ ਵੀ ਅਸੀਂ ਪੰਜ ਚਾਰ ਦਿਨਾਂ ਚ ਸਾਰਾ ਇਸ਼ੂ ਖਤਮ ਕਰਵਾ ਸਾਡਾ ਸਿਰਫ ਸਾਫ਼ ਕਹਿਣਾ ਵਾ ਵੀ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਬਹੁਤ ਵੱਡਾ ਮੁੱਦਾ ਵਾ ਅਸੀਂ ਇਹਨੂੰ ਅਗਨੋਰ ਨਹੀਂ ਕਰ ਸਕਦੇ ਸਾਡੇ ਦੋਵੇਂ ਮੋਰਚੇ ਸਮਝਦੇ ਹੈਗੇ ਆ ਵੀ ਜੇ ਝੋਨੇ ਦੀ ਖਰੀਦ ਦਾ ਮਸਲਾ ਨਾ ਹੱਲ ਹੋਇਆ ਠੀਕ ਆ ਤਾਂ ਫਿਰ ਜਿੱਥੇ-ਜਿੱਥੇ ਝੋਨੇ ਦੀ ਸਮੱਸਿਆ ਆਊਗੀ ਉੱਥੇ-ਉੱਥੇ ਹੀ ਅੰਦੋਲਨ ਕੀਤਾ ਜਾਊਗਾ ਅਸੀਂ ਤੁਹਾਡੇ ਮੱਦੇਨਜ਼ਰ ਸਿਰਫ ਬੇਨਤੀ ਕਰਨਾ ਚਾਹੁੰਦੇ ਆ ਵੀ ਦੇਖੋ ਇਹ ਸਾਡੀ 6 ਮਹੀਨਿਆਂ ਦੀ ਕਮਾਈ ਆ ਜਿਹਦੇ ਤੇ ਸਰਕਾਰ ਦੇ ਲਾਅ ਕਾਨੂੰਨ ਨੇ ਉਹ ਖਰੀਦ ਕਰਦੀ ਯਾਰ ਸਾਨੂੰ ਕੇਂਦਰ ਅਸੀਂ ਕਿਉਂਕਿ ਅੰਦੋਲਨ ਕਰ ਰਹੇ ਆ ਜਾਣ ਬੁੱਝ ਕੇ ਕਹਿ ਲੋ ਵੀ ਟਾਰਗੇਟ ਕਰ ਰਿਆ ਹਰ ਝੋਨੇ ਦੀ ਖਰੀਦ 'ਚ ਵਿਗਨ ਪਾ ਰਿਆ ਤੇ ਪੰਜਾਬ ਸਰਕਾਰ ਵੀ ਸਫਲ ਨਹੀਂ ਹੋ ਰਹੀ ਜੇਕਰ ਮਸਲਿਆਂ ਦਾ ਹੱਲ ਨਾ ਹੋਇਆ ਤਾਂ ਭਾਈ ਸੰਘਰਸ਼ ਕਿਸੇ ਕਿਸਮ ਦਾ ਵੀ ਹੋ ਸਕਦਾ ਫਿਰ ਉਹਦੇ ਲਈ ਸਾਨੂੰ ਜਨਤਾ ਨਾ ਕਹੇ ਵੀ ਸਾਨੂੰ ਸਮੱਸਿਆ ਆ ਰਹੀ ਆ ਅੱਜ ਵੀ ਅਸੀਂ ਹੱਥ ਬੰਨੇ ਆ ਥੋੜੇ ਮਾਦਮ ਨਾ ਕਹਿ ਰਹੇ ਆ ਵੀ ਕੇਂਦਰ ਤੇ ਪੰਜਾਬ ਨੂੰ ਵੀ ਸਮੇਂ ਸਿਰ ਇਹ ਖਰੀਦ ਵਾਲੇ ਮਸਲੇ ਦਾ ਨਿਪਟਾਰਾ ਕੀਤਾ ਜਾਵੇ ਇਹਦੇ ਨਾਲ ਦੀ ਨਾਲ ਇਹਦੇ ਨਾਲ ਹੀ ਦੋ ਤਿੰਨ ਇਸ਼ੂ ਕਰਦੀ ਹੈ ਵੀ ਸਰਕਾਰ ਨੇ ਜਿਹੜਾ ਖੱਲੜਾ ਲਿਆਂਦਾ ਵਾ ਬਦਲਮੀਆਂ ਖੇਤੀ ਕਰਨ ਦਾ ਕਣਕ ਝੋਨੇ ਦੇ ਚੱਕਰ ਚੋਂ ਬਾਹਰ ਕੱਢਣ ਦਾ ਜਾਂ ਉਹਦੀ ਪਾਲਿਸੀ ਆ ਉਹ ਬਾਰ ਬਾਰੇ ਬੋਲਦੇ ਆ ਸੈਂਟਰ ਵੀ ਬੋਲਦਾ ਸੀ ਵੀ ਸਮਝਦੇ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਇੱਕ ਬੰਨੇ ਥੋੜਾ ਨਰਮਾ ਜਿਹੜਾ ਵਾ ਉਹ ਨਰਮਾ 벨ਟ ਦਾ ਅਜਾੜਾ ਹੋ ਗਿਆ ਕਿਉਂਕਿ ਬੀਟੀ ਬੀਜ ਲੈ ਕੇ ਆਏ ਬੀਟੀ ਬੀਜਾਂ ਕਰਕੇ ਅਰਕੀ 40 45% ਕਾਟਨ ਲੱਗੀ ਨਹੀਂ ਹੈ ਤੇ ਉਹਦਾ ਨੁਕਸਾਨ ਹੋਇਆ ਇਹਦਾ ਮਤਲਬ ਝੋਨੇ ਹੀਟ ਰਕਬਾ ਵੱਧ ਗਿਆ ਦੂਜਾ ਅਸੀਂ ਕਿਹਾ ਵੀ ਸਾਨੂੰ ਇਹ ਸਖਾਲਿਆ ਜਾਂਦਾ ਮਹਾਰਾ ਵੱਲੋਂ ਵੀ ਜੜੀ ਫਸਲ ਆ ਉਹਨੂੰ ਬਾਜ਼ਾਰ ਨਾਲ ਜੋੜਿਆ ਜਾਵੇ ਉਹਦੀ ਮੰਗ ਡਿਮਾਂਡ ਹੋਣੀ ਚਾਹੀਦੀ ਆ ਬਾਸਮਤੀ ਦੀ ਡਿਮਾਂਡ ਪੂਰੇ ਵਰਲਡ ਵਾਈਟ ਆ ਕੱਲੇ ਦੋ ਹੀ ਹਿੱਸੇ ਨੇ ਪੰਜਾਬ ਦੇ ਸਾਡਾ ਪੰਜਾਬ ਤੇ ਪਾਕਿਸਤਾਨੀ ਪੰਜਾਬ ਜਿੱਥੇ ਬਾਸਮਤੀ ਹੁੰਦੀ ਆ ਤਾਂ ਇਹਦੀ ਡਾਲਰ ਦੀ ਮਿਡਲ ਈਸਟ ਦੇ ਵਿੱਚ ਕੀਮਤ ਵਧੀ ਇਹਦੀ ਮੰਗ ਵਧੀ ਆ ਫਿਰ ਵੀ ਸਾਡੀ ਬਾਸਮਤੀ ਮੰਡੀਆਂ ਚ ਕਿਉਂ ਰੁਲੀ ਇਹਦੇ ਲਈ ਕੇਂਦਰ ਜ਼ਿੰਮੇਵਾਰ ਆ ਪੰਜਾਬ ਜ਼ਿੰਮੇਵਾਰ ਆ ਅਸੀਂ ਬਾਸਮਤੀ ਕਾਰਪੋਰੇਸ਼ਨ ਬਣਾਉਣ ਦੀ ਮੰਗ ਕਹੀ ਆ ਉਹਨਾਂ ਕੋਲੇ ਇਸ ਗੱਲ ਦਾ ਜਵਾਬ ਕੋਈ ਨਹੀਂ ਸੀਗਾ ਤੁਸੀਂ ਬਾਸਮਤੀ ਰੋਲੋਗੇ ਅਗਲੀ ਵਾਰੀ ਚੋਣੇ ਹੇਠ ਰਕਵਾ ਹੋਰ ਵਧੂਗਾ ਨਾਲ ਗੰਨੇ ਦਾ ਅਸੀਂ ਚੁੱਕਿਆ ਵੀ ਫਗਵਾੜਾ ਮਿਲਦਾ 28 ਕਰੋੜ ਰੁਪਈਆ ਬਕਾਇਆ ਉਹਦੀ ਪ੍ਰਾਪਰਟੀ ਅਟੈਚ ਹੋਈ ਹੋਈ ਆ ਠੀਕ ਆ ਉਹ ਅਜੇ ਤੱਕ ਨਹੀਂ ਦਿੱਤਾ ਜਾ ਰਿਹਾ ਸਮੇਂ ਸਿਰ ਮਿਲਣਾ ਚਲਾਈਆਂ ਜਾਣ ਸਮੇਂ ਸਿਰ ਮਿਲਣਾ ਚੱਲਣ ਅਰ ਜਿਹੜਾ ਨਵੇਂ ਭਾਅ ਦਾ ਐਲਾਨ ਹੋਵੇ ਤੋਂ ਤਿੰਨ ਬਦਲਵੀਆਂ ਫਸਲਾਂ ਤੁਹਾਨੂੰ ਮੈਂ ਦੱਸਿਆ ਗੰਨਾ ਬਾਸਮਤੀ ਤੇ ਆਪਣੀ ਨਰਮਾ ਕਪਾ ਹੁਣ ਤਿੰਨੇ ਪਾਸੇ ਸਾਨੂੰ ਰੋਲ ਮਿਲ ਰਿਹਾ ਸੀ ਉਹਨਾਂ ਨੂੰ ਕਿਹਾ ਵੀ ਜੇ ਫਸਲਾਂ ਬਦਲਵੀਆਂ ਤੁਸੀਂ ਖਤਮ ਕਰੋਗੇ ਪੰਜਾਬ ਚ ਤੇ ਝੋਨੇ ਹੀਟ ਰਕਬਾ ਹੋਰ ਵਧਣਾ ਤੇ ਜਿਹੜੇ ਤੁਸੀਂ ਦਾਅਵੇ ਕਰ ਰਹੇ ਹੋ ਸਾਨੂੰ ਕਹਿ ਰਹੇ ਹੋ ਕਿ ਅਸੀਂ ਬਦਲਵੀਆਂ ਫਸਲਾਂ ਉਹ ਝੂਠੇ ਸਾਬਤ ਹੋਣੇ ਆ ਤੁਸੀਂ ਸਹੀ ਢੰਗ ਨਾਲ ਇਹਨਾਂ ਤੇ ਕੰਮ ਕਰੋ ਇੱਕ ਤਾਂ ਇਹ ਮਸਲੇ ਤੇ ਗੱਲ ਹੋਈ ਪਰਾਲੀ ਵਾਲੇ ਇਸ਼ੂ ਤੇ ਅਸੀਂ ਸਮਝਦੇ ਵੀ ਇਸ਼ੂ ਕੋਈ ਨਹੀਂ ਹੈ ਅਸੀਂ ਤੁਹਾਨੂੰ ਜਾਂਦੇ ਵੀ ਕਹਿ ਗਏ ਅਸੀਂ ਸਪਸ਼ਟ ਕਿਹਾ ਵੀ ਇਹ ਪੋਲਿਟਿਕਲ ਵਾਰ ਆ ਕੇਂਦਰ ਦੀ ਸਾਡੇ ਖਿਲਾਫ ਵੀ 2% ਪ੍ਰਦੂਸ਼ਣ ਦੇ ਉੱਤੇ ਸਾਰਾ ਰੌਲਾ ਪੈ ਰਿਹਾ ਸਾਰੇ ਚੈਨਲਾਂ ਤੇ ਡਿਬੇਟ ਹੋ ਰਹੀ ਹੈ ਚਲ ਚੈਨਲ ਆਪਣੇ ਤੌਰ ਤੇ ਆਜ਼ਾਦ ਕਿੱਥੇ ਡਿਬੇਟ ਕਰਨ ਪਰ ਬਾਕੀ 98% ਪੋਲੂਸ਼ਨ ਤੇ ਕੋਈ ਡਿਬੇਟ ਹੈ ਹਵਾ ਦੇ ਵਿੱਚ ਪ੍ਰਦੂਸ਼ਣ 51% ਇੰਡਸਟਰੀ ਕਰਦੀ ਹਵਾ ਦੇ ਵਿੱਚ ਪ੍ਰਦੂਸ਼ਣ 25% ਆਵਾਜਾਈ ਦੇ ਸਾਧਨ ਕਰਦੇ ਸਾਡੀ ਗੱਲ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਹੈਗਾ ਤੋਂ ਇਸ ਕਰਕੇ ਇੱਕ ਅਸੀਂ ਤਾਂ ਕਹਿ ਰਹੇ ਹਾਂ ਵੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਸਾਨੂੰ ਤੁਸੀਂ ਤਾਂ ਗ੍ਰੀਨ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਲਾਗੂ ਕਰ ਦਿਓ ਸਾਨੂੰ ਜੋ ਸੁਪਰੀਮ ਕੋਰਟ ਨੇ ਕਹਿਆ ਹੈ 2400 ਰੁਪਇਆ ਦੇ ਦਿਓ ਤੁਸੀਂ ਅਜਿਹੇ ਕਰਨ ਚ ਸਫਲ ਜੋ ਮਸ਼ੀਨਰੀ ਤੁਸੀਂ ਦਾਵਾ ਕਰ ਰਹੇ ਹੋ ਉਹ ਥੋੜੀ ਮਕਦਾਰ ਵਿੱਚ ਹੈ ਸਪੇਸ ਜ਼ਿਆਦਾ ਵਾ ਤਾਂ ਸਾਨੂੰ ਬਗੈਰ ਮਤਲਬ ਤੋਂ ਖਲਨਾਇਕ ਬਣਾਇਆ ਜਾ ਰਿਹਾ ਨਸ਼ਿਆਂ ਤੇ ਵੱਡੇ ਪੱਧਰ ਤੇ ਵੱਡਾ ਲੰਮਾ ਰੋਲਾ ਚੱਲਿਆ ਜੀ ਅਸੀਂ ਸਪਸ਼ਟ ਕਰਨੇ ਆ ਨਸ਼ਿਆਂ ਤੇ ਭਗਵੰਤਮਾਨ ਸਰਕਾਰ ਫੇਲਿਆ ਅਸੀਂ ਕਿਸੇ ਵੀ ਉਹਦੇ ਆਰਗੂ ਨਾਲ ਸਹਿਮਤ ਨਹੀਂ ਹੈਗੇ ਅਸੀਂ ਕਿਹਾ ਤੁਹਾਡੇ ਕੋਲ ਵਿਲ ਪਾਵਰ ਦੀ ਕਮੀ ਆ ਜੇ ਵਿਲ ਪਾਵਰ ਹੋਵੇ ਤੇ ਪੰਜਾਬ ਤੋਂ ਨਸ਼ਾ ਬੰਦ ਹੋ ਜਾ ਅਸੀਂ ਅਸੀਂ ਬਠਿੰਡੇ ਦੀਆਂ ਹੋਰ ਥਾਵਾਂ ਦੀਆਂ ਗ੍ਰੰਪਲਾਂ ਦਿੱਤੀਆਂ ਜਿਹੜੀ ਕਹਿੰਦੇ ਵਿਲੇਜ ਕਮੇਟੀ ਨੂੰ ਨਵੀਂ ਸਿਰੇ ਕਹਿੰਦੇ ਬਣਾਉਣੀ ਆ ਅਸੀਂ ਕਿਹਾ ਵਿਲ ਚ ਕਮੇਟੀਆਂ ਤੇ ਮੁਕਦਮੇ ਹੋਏ ਵਿਲ ਚ ਕਮੇਟੀਆਂ ਤੇ ਗੋਲੀਆਂ ਚੱਲੀਆਂ ਜਿਹੜੇ ਨਸ਼ਾ ਰੋਕੂ ਕਮੇਟੀਆਂ ਨੂੰ ਨਿਸ਼ਾਨਾ ਬਣਾਇਆਗਾ ਔਰ ਥੋੜੀ ਪੁਲਿਸ ਨਾਲ ਖੜੀ ਰਹੀ ਉਹਨਾਂ ਦੇ ਜਿਹੜੇ ਨਸ਼ਾ ਤਸਕਰ ਸੀ ਉਹ ਕਹਿੰਦੇ 26000 ਬੰਦਾ ਫੜਿਆ ਅਸੀਂ ਕਿਹਾ ਵੀ ਉਹਨਾਂ ਚੋਂ ਨਸ਼ੇ ਤਸਕਰ ਵਿੱਚ ਨਾਲੇ ਕਿਹੜੇ ਆ ਆਮ ਪਬਲਿਕਤਾ ਤੁਸੀਂ ਫੜ ਲਈ ਹੋਊਗੀ ਉਹਨਾਂ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਹੈਗਾ ਤੋਂ ਇਹ ਇਸ ਤਰੀਕੇ ਨਾਲ ਬਾਕੀ ਕੋੜਲਾ ਸਾਹਿਬ ਕਰ ਲੈਣਗੇ ਗੱਲਾਂ ਤੇ ਬਹੁਤ ਸਾਰੇ ਤੇ ਭਰੋਸੇ ਦਿੱਤੇ ਗਏ ਆ ਬਹੁਤ ਸਾਰੇ ਥਾਵਾਂ ਤੇ ਗੱਲਾਂ ਕਹੀਆਂ ਗਈਆਂ ਚਲੋ ਦੇਖਦੇ ਆਉਣ ਵਾਲੇ ਸਮੇਂ 'ਚ ਕਿਹੜੀਆਂ ਗੱਲਾਂ ਪੂਰੀਆਂ ਹੁੰਦੀਆਂ ਕਿਹੜੀਆਂ ਨਹੀਂ ਹੁੰਦੀਆਂ ਚਲੋ ਦੂਜਾ ਜਿਹੜਾ ਇਸ਼ੂ ਸੀਗਾ ਬਿਜਲੀ ਬੋਰਡ ਨਾਲ ਸੰਬੰਧਿਤ ਭਾਜੀ ਅਸੀਂ ਉਹ ਹਰ ਵਾਰੀ ਇਹ ਕਹਿ ਰਹੇ ਆ ਵੀ ਜਿਹੜੇ ਮੀਟਰ ਉਹ ਨਾ ਲਾਏ ਜਾਣ ਚੈਪ ਵਾਲੇ ਮੀਟਰ ਜਿਹੜੇ ਕਹਿੰਦੇ ਜਣੇਸ਼ ਚੇਅਰਮੈਨ ਨੇ ਇਸ ਕੱਲ ਤੇ ਜਮਾਈ ਉਸ ਨੀਤੀ ਜਿਹੜੀ ਲਿਆ ਰਹੇ ਆ ਵੇਚਣ ਦੀ ਉਹ ਤੇ ਸਟੈਂਡ ਕਰਦੇ ਅਸੀਂ ਕਿਹਾ ਸੀ ਵੀ ਜਿਹੜੀ ਤੁਸੀਂ ਪਹਿਲਾ ਮੀਟਰ ਲਾਵੇ ਪਰ ਤੁਸੀਂ ਸ਼ਰਤ ਨਾਲ ਜਦੋਂ ਤੁਹਾਡੀ ਦੁਕਾਨ ਦੇ ਵਿੱਚ ਕੋਈ ਚੀਜ਼ ਹੀ ਨਹੀਂ ਮਜਬੂਰ ਕਰਦੇ ਉਹਦਾ ਮਤਲਬ ਪ੍ਰਾਈਵੇਟ ਨੂੰ ਜਿਹੜਾ ਰਾਹ ਹੈ ਸਾਫ਼ ਹੋ ਰਿਹਾ ਤਾਂ ਅਸੀਂ ਕਿਹਾ ਸੀ ਵੀ ਜਿਹੜੇ ਖਪਤਕਾਰਾਂ ਆਂਦੀਆਂ ਮਸਲੇ ਆ ਇਹ ਤੇ ਸਪੈਸ਼ਲ ਮੀਟਿੰਗ ਸੱਦ ਕੇ ਕੋਈ ਪਾਲਿਸੀ ਬਣਾ ਕੇ ਜਿਹੜੀ ਨਵੇਂ ਸਿਰੇ ਤੋਂ ਕਰੋ ਇਹਦੇ ਵਿੱਚ ਮੈਨੂੰ ਲੱਗਦਾ ਵੀ ਸਾਫ਼ ਸੀ ਉਹਨਾਂ ਦਾ ਜਵਾਬ ਵੀ ਅਸੀਂ ਤਾਂ ਜਿਹੜਾ ਪੇਸ਼ ਖੜੇ ਆ ਜਣੇ ਜੇ ਐਂ ਕਹਿਣਾ ਹੋਵੇ ਆਪਦੇ ਸਟੈਂਡ ਤੇ ਮੁਕਰੇ ਨੇ ਸਰਕਾਰ ਸਾਡੇ ਨਾਲ ਕਹਿ ਕੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ ਵੀ ਅਸੀਂ ਮੀਟਰ ਨਹੀਂ ਲਾਵਾਂਗੇ ਤਾਂ ਹੁਣ ਉਹ ਕਹਿੰਦੇ ਵੀ 9 ਲੱਖ ਮੀਟਰ ਲੱਗ ਗਿਆ ਇਹਦਾ ਮਤਲਬ ਉਹ ਜਿਹੜੀ ਗਿਣਤੀ ਹੈ ਉਹ ਵਧਾ ਕੇ ਪੇਸ਼ ਕਰ ਰਹੇ ਨੇ ਪਰ ਜਿਹੜੇ ਅਸੀਂ ਕਹਿ ਸੀ ਵੀ ਐਵਰੇਜਾਂ ਦੇ ਲੋਕਾਂ ਨੂੰ ਬਿੱਲ ਪੈ ਰਹੇ ਨੇ ਜਾਂ ਜਿਹੜੇ ਘਰਾ ਬੰਡਾਂ ਦੇ ਰੌਲੇ ਆ ਉੱਥੇ ਮੀਟਰ ਨਹੀਂ ਲੱਗ ਰਹੇ ਉਹ ਸਾਰੀਆਂ ਗੱਲਾਂ ਤੋਂ ਇਸ ਗੱਲ ਤੋਂ ਸਰਕਾਰ ਪਿਛੇ ਹਟੀ ਆ ਦੂਜੀ ਨਾਲ ਜਿਹੜੀ ਅਸੀਂ ਮੂਰਤੇ ਨਾਲ ਸੰਬੰਧਤ ਮੰਗਾਂ ਰੱਖੀਆਂ ਦੋਨੇ ਫਾਰਮਾਂ ਨਾਲ ਜਿਹੜੇ ਸੰਬੰਧਤ ਹੈ ਉਹ ਇਸ਼ੂ ਸਾਰੇ ਜਿਹੜੇ ਅੱਜ ਰੱਖੇ ਆ ਬਹੁਤਿਆਂ ਤੇ ਸਾਨੂੰ ਇਹ ਲੱਗਦਾ ਵੀ ਸਰਕਾਰ ਪਿੱਛੇ ਹਟਦੀ ਨਜ਼ਰ ਆਈ ਆ ਉਵਾਰਾ ਪਸੂ ਵਾਲੇ ਮਸਲੇ ਤੇ ਗਊ ਟੈਕਸ ਲਿਆ ਜਾ ਰਿਹਾ ਉਹਦੇ ਜਿਹੜੇ ਪ੍ਰਬੰਧ ਹੈ ਸਾਰੇ ਉਹ ਫੇਰ ਗਊਸਾਲਾਂ ਤੇ ਛੜਤਾ ਜੀ ਅਸੀਂ ਕਮੇਟੀ ਬਣਾਵਾਂਗੇ ਵੀ ਜਿਹੜੇ ਐਕਸੀਡੈਂਟ ਹੋ ਰਹੇ ਨੇ ਐਕਸੀਡੈਂਟਾਂ ਦੀ ਸਰਕਾਰ ਜ਼ਿੰਮੇਵਾਰ ਅਸਿੱਦੀ ਜੇਬ ਸਾਥੋਂ ਟੈਕਸ ਗਰਾਹ ਰਹੀ ਆ ਤਦੋਂ ਪ੍ਰਬੰਧ ਕਉ ਨਹੀਂ ਕਰ ਰਹੇ ਇਹ ਸਾਰਾ ਜਿਹੜਾ ਸੜਕਾਂ ਤੇ ਜਿਹੜੇ ਆ ਰਹੇ ਨੇ ਉਹ ਸਾਰਾ ਇਹ ਸਰਕਾਰ ਪ੍ਰਬੰਧ ਕਰੇ ਮੈਨੂੰ ਇਹ ਲੱਗਦਾ ਵੀ ਮੀਟਿੰਗ ਸਾਡੀ ਜਿਵੇਂ ਬੜੀ ਲੰਮੀ ਚੱਲੀ ਲੰਮੀ ਮੀਟਿੰਗ ਦੇ ਵਿੱਚੋਂ ਭਾਰਤ ਮਾਲ ਆਲੇ ਜਿਹੜਾ ਰੋਣਾ ਭਾਰਤ ਸਹਿਮਤ ਹੋ ਜਾਂ ਨਹੀਂ ਉਸੇ ਮਸਲੇ ਨਹੀਂ ਕਿਸੇ ਈਸ਼ੂ ਤੇ ਨਹੀਂ ਸਹਿਮਤ ਕੁਸ਼ੀਸ਼ੂ ਨੇ ਜਿਹੜੇ ਹਾਜ਼ਰ ਮੀਟਿੰਗ ਦਾ ਜੇ ਅਸਲ ਦੇਖਾਂਗੇ ਵੀ ਜਿਹੜੀ ਭਾਰਤ ਮਾਲ ਆਲੀ ਹੈ ਕਿਸਾਨਾਂ ਦੀ ਕੀ ਮੰਗ ਹੈ ਕਿਸਾਨਾਂ ਦੀ ਮੰਗ ਹੈ ਵੀ ਸਾਡਾ ਵਾਲੇ 1 ਏਕੜ ਦੇ ਵਿਚਾਲ ਦੀ ਨੰਗੀ ਉਹਨੇ ਦੋ ਕਨਾਲਾਂ ਇੱਧਰ ਰਹਿ ਗਈ ਦੋ ਇੱਧਰ ਰਹਿ ਗਈ। ਉਹ ਮੰਗ ਰਿਹਾ ਵੀ ਮੇਰਾ ਇਹਦਾ ਪ੍ਰਬੰਧਤਾ ਕਰੇ ਸਰਕਾਰ ਦੇਵੇ। ਉਹਨੂੰ ਜੋੜ ਕੇ ਹਰਿਆਣੇ ਦੇ ਨਾਲ ਪੇਸ਼ ਕੀਤਾ ਜਾ ਰਿਹਾ। ਬੇਸਿਕ ਤਾਂ ਰਹੀ ਹੈ ਜਾਂ ਨਤੀਜੇ ਨਿਕਲੇ ਆ। ਨਹੀਂ ਜੇ ਅੱਜ ਜੇ ਕਹਿਣਾ ਹੋਵੇ ਤਾਂ ਬੇਸ਼ਿਟਾ ਹੀ ਰਹਿਣਾ। ਜੇ ਅਸਲ ਦਲੀਲ ਦੇ ਵਿੱਚ ਜਦੋਂ ਪੱਖ ਨਾ ਰੱਖੇ ਸਰਕਾਰ। ਸਾਡੀਆਂ ਅਸੀਂ ਦਲੀਲਾਂ ਨਾਲ ਰੱਖਿਆ ਜਿਹੜਾ ਇੰਨਾ ਸਮਾਂ ਲਾਇਆ। ਅਸੀਂ ਆਪਾਂ 9 ਇਸ਼ੂ ਉਠਾਏ। 9 ਇਸ਼ੂ ਉਠਾਏ ਨੇ। 9 이슈ਾਂ ਤੇ ਅੱਧਾ ਦਾ ਘੰਟਾ ਲੱਗਿਆ ਸਾਡਾ ਪੂਰੇ ਦਲੀਲ ਦੇ ਨਾਲ ਵੀ ਘੱਟੋ-ਘੱਟ ਪੰਜਾਬ ਸਰਕਾਰ ਆਪਦਾ ਪੱਖਪਤਾ ਪੇਸ਼ ਕਰੇ ਲੋਕਾਂ ਚ ਪਬਲਿਕ ਚ ਕਰ ਨਹੀਂ ਨਹੀਂ ਇਹ ਇਹ ਮੈਂ ਕਿਹਾ ਵੀ ਪ੍ਰੀ-ਪੇਡ ਨਹੀਂ ਹੋਣਗੇ 스마트 મીਟਰ ਲੱਗ ਤੱਕੇ ਨਾ ਕਹਿੰਦੇ ਲਾਵਾਗੇ ਤੱਕੇ ਨਾ ਪ੍ਰੀ-ਪੇਡ ਨਹੀਂ ਹੋਣਗੇ ਅਸੀਂ ਕਿਹਾ ਕਿ ਜੇ ਖਪਤਕਾਰ ਨੂੰ ਖੁੱਲਾ ਛੱਡਿਆ ਜਾਵੇ ਜੇ ਕੋਈ ਲਵਾਉਣਾ ਚਾਹੁੰਦਾ ਲਵਾਵੇ ਜਾ ਜਿਹੜੇ ਪਿਛਲੇ ਮੀਟਰ ਉਹ ਲਵਾਵੇ ਨਹੀਂ ਸਿੱਟਾ ਸਿੱਟਾ ਬੇ ਸਿੱਟਾ ਤਾਂ ਮੈਂ ਨਾ ਕਹਿਣਾ ਐ ਨਹੀਂ ਕਹਿਣਾ ਸਿੱਟਾ ਬੀ ਸਿੱਟਾ ਤਾਂ 15 ਤੋਂ ਬਾਅਦ ਪਤਾ ਲੱਗ ਜੂ ਜੋ ਪ੍ਰੋਸਾ ਦਿੱਤਾ ਜੇ ਉਹ ਪੂਰਾ ਨਾ ਕਰਨਗੇ ਤੁਸੀਂ ਇਹਨੂੰ ਬੇ ਸਿੱਟਾ ਕਹਿ ਲਿਓ ਜੇ ਕੋਈ ਪ੍ਰੋਸਾ ਦਿੱਤਾ ਹੈਗਾ ਜੇ ਕੋਈ ਪ੍ਰੋਸਾ ਦਿੱਤਾ ਜੇ ਉਹ ਪੂਰਾ ਕਰਨਗੇ ਪਰ ਸਿਕਾ ਕੁਝ ਸਫਲ ਹੋਈ ਕੁਝ ਬੇਸਿੱਟਾ ਹੋਈ ਅੱਜ ਨਹੀਂ ਕਹਿ ਸਕਦਾ 15 ਦਿਨ ਨੂੰ ਕਿਆ ਪ੍ਰੋਸੈਸ ਦਿੱਤੀ ਆ ਭੰਦੇਰ ਸਾਹਿਬ ਅੱਗੇ ਦੀ ਮੁੱਖ ਮੰਤਰੀ ਕੀ ਹੈ ਮੁੱਖ ਮੰਤਰੀ ਵਾਲੀ ਕੋਈ ਮੀਟਿੰਗ ਦੀ ਗੱਲ ਹੋਈ ਆ ਨਹੀਂ ਅਗਲੀ ਕੋਈ ਮੀਟਿੰਗ ਨਹੀਂ ਹੈਗੀ ਮੋਰਚਾ ਸਾਡਾ ਅੰਦੋਲਨ ਜਿਹੜਾ ਚੱਲ ਰਿਹਾ ਭੰਦੇਰ ਸਾਹਿਬ ਧੂਰੀ ਵਾਲੀ ਮਿਲ ਹਾਂ ਧੂਰੀ ਵਾਲੀ ਮਿਲ ਦਾ ਸਾਹ ਮੁੱਕਰ ਕੇ ਮੁੱਖ ਮੰਤਰੀ ਦੇ ਹਲਕੇ ਦੀ ਆ ਪਹਿਲੀ ਵਾਰ ਕਿਹਾ ਸੀ ਵੀ ਧੂਰੀ ਮਿਲ ਚਲਾਵਾਂਗੇ ਉਹਨਾਂ ਵਾਅਦਾ ਵੀ ਕੀਤਾ ਸੀ ਹੁਣ ਕਹਿੰਦੇ ਵੀ ਉਹ ਮਿਲਰ ਜਵਾਬ ਦੇ ਗਿਆ ਮਿਲ ਨਹੀਂ ਚੱਲੂਗੀ ਕਿਸਾਨ ਆਗੂਆਂ ਦਾ ਕਹਿਣਾ ਵੀ ਅਸੀਂ ਮਿਲ ਦੀ ਪ੍ਰਾਪਰਟੀ ਨਹੀਂ ਵਿਕਣ ਦਾਂਗੇ ਹੁਣ ਦੋ ਟਕਰਾਵ ਹੁਣ ਦੇਖਦੇ ਕੀ ਬੰਦਦਾ 15 ਤਰੀਕ ਦਾ ਭਰੋਸਾ ਕੀ ਦਿੱਤਾ ਜੀ ਨਹੀਂ ਭਰੋਸਾ ਹੈਗਾ ਵੀ ਸੀਦਾਂ ਦੀ ਪਾਲਸੀ ਬਣਾਵਾਂਗੇ ਠੀਕ ਆ ਭਰੋਸਾ ਇਹ ਹੈਗਾ ਵੀ ਸੀਤਪੁਰਾ ਨੂੰ ਨੌਕਰੀਆਂ ਦੇ ਦਾਂਗੇ ਭਰੋਸਾ ਇਹ ਹੈਗਾ ਵੀ ਜਿਹੜੇ ਇਸ਼ੂ ਨੇ ਗੰਨੇ ਨਾਲ ਸੰਬੰਧਤ ਉਹ ਹੱਲ ਕਰਾਂਗੇ ਕੁਝ ਚੀਜ਼ਾਂ ਤੇ ਭਰੋਸਾ ਵਾ ਮੈਂ ਕਹਿੰਦਾ ਜੋ ਨiyet ਤੇ ਨੀਤੀ ਉਹ ਸਾਨੂੰ ਸਪਸ਼ਟ ਆ ਪਰ ਅਸਲ ਵਿੱਚ ਇਹ 15 ਤਰੀਕ ਤੋਂ ਬਾਅਦ ਸਪਸ਼ਟ ਹੋ ਜੂ ਵੀ ਸੱਟਾ ਆ ਕੇ ਬੇ ਸੱਟਾ ਅੰਦੋਲਨ ਦਿੱਲੀ ਨਾਲ ਚੱਲ ਰਿਹਾ ਅੰਦੋਲਨ ਜਾਰੀ ਰਹੂਗਾ ਅਰ ਜੇ ਮਸਲੇ ਪੰਜਾਬ ਵਿੱਚ ਖੜੇ ਤਾਂ ਅੰਦੋਲਨ ਪੰਜਾਬ ਚ ਵੀ ਕਰਾਂਗੇ ਪੰਜਾਬ ਦੇ ਨਾਲ ਜਿਹੜੇ ਸੀਗੇ ਕੁਝ ਮਸਲੇ ਬਹੁਤ ਸਾਰੇ ਸੀਗੇ ਜਿਹੜੇ ਕਿ ਨੌ ਮਸਲਿਆਂ ਦੀ ਗੱਲ ਕੀਤੀ ਹੈ ਖਾਸ ਕਰਕੇ ਜਿਹੜੇ ਟੋਟਲ ਨੌ ਮਸਲੇ ਲੈ ਕੇ ਗਏ ਸੀਗੇ ਅੱਜ ਦੀ ਮੀਟਿੰਗ ਦੇ ਵਿੱਚ ਤੇ ਕਿਸਾਨਾਂ ਨੇ ਕਿਹਾ ਕਿ ਸਾਡੀ ਅੱਧਾ ਅੱਧਾ ਘੰਟੇ ਹਰ ਮਸਲੇ ਤੇ ਗੱਲਬਾਤ ਹੋਈ ਹੈ ਪਰ ਅਜੇ ਕੁਝ ਕਿਆ ਨਹੀਂ ਜਾ ਸਕਦਾ ਕਿਉਂਕਿ ਸਰਕਾਰ ਦੇ ਵੱਲੋਂ ਕਿਸੇ ਵੀ ਮਸਲੇ ਤੇ ਬਹੁਤ ਜ਼ਿਆਦਾ ਦਲੀਲ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ ਹੈ ਪਰਾਲੀ ਵਾਲੀ ਗੱਲ ਨੂੰ ਚਾਹੇ ਲੈ ਕੇ ਗੱਲ ਕੀਤੀ ਜਾਵੇ ਜਾਂ ਕਿਸੀ ਹੋਰ ਵੀ ਮਸਲੇ ਨੂੰ ਲੈ ਕੇ ਗੱਲ ਕੀਤੀ ਜਾਵੇ ਫਸਲੀ ਬਦਲ ਨੂੰ ਲੈ ਕੇ ਗੱਲ ਕੀਤੀ ਜਾਵੇ ਜਾਂ ਫਿਰ ਖਾਸ ਕਰਕੇ ਜਿਹੜਾ ਹੋਣ ਐਸੇ ਮੌਜੂਦਾ ਮਸਲਾ ਹੈਗਾ ਕਿ ਝੋਨੇ ਦੀ ਚੁਕਾਈ ਨੂੰ ਲੈ ਕੇ ਗੱਲਬਾਤ ਸਰਕਾਰ ਦੇ ਨਾਲ ਅੱਜ ਕਿਸਾਨਾਂ ਦੇ ਵਫਦ ਨੇ ਕੀਤੀ ਹੈ ਸਰਵਨ ਸਿੰਘ ਪੰਦੇਰ ਜਿਹੜੇ ਨੇ ਉਹ ਉਸ ਦੀ ਵਫਦ ਦੀ ਅਗਵਾਈ ਕਰ ਰਹੇ ਸੀ ਪਰ ਉਹਨਾਂ ਨੇ ਉਹ ਵੀ ਕਿਹਾ ਕਿ ਸਰਕਾਰ ਦੇ ਨੁਮਾਇੰਦਿਆਂ ਕਾਰੀਆਂ ਨੇ ਅੱਜ ਸਾਨੂੰ ਇਹ ਕਹਿ ਕੇ ਤੋਰ ਦਿੱਤਾ ਹੈ ਕਿ ਪੰਚਾਇਤੀ ਚੋਣਾਂ ਸਿਰ ਤੇ ਨੇ 15 ਤੋਂ ਬਾਅਦ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਜਦੋਂ ਹੋਣਗੀਆਂ ਉਸ ਦੇ ਬਾਅਦ ਕਿਉਂਕਿ ਉਸੇ ਦਿਨ ਚੋਣ ਵੀ ਹੋਣੀ ਹੈ ਗਿਣਤੀ ਵੀ ਉਸ ਦਿਨ ਹੋ ਜਾਣੀ ਹੈ ਇਸ ਕਰਕੇ ਉਸ ਦੇ ਬਾਅਦ ਹੀ ਦੁਬਾਰਾ ਤੋਂ ਇਹਨਾਂ ਤੇ ਬੈਠਿਆ ਜਾਏਗਾ ਔਰ ਬੈਠਣ ਦੇ ਬਾਅਦ ਫਿਰ ਜਿਹੜਾ ਹੈਗਾ ਇਹਨਾਂ ਤੇ ਗੱਲਬਾਤ ਕੀਤੀ ਜਾਏਗੀ ਕੈਮਰਾ ਪਰਸੇ ਸਾਹਿਬ ਜੀ ਦੇ ਨਾਲ ਬਿੰਦੂ ਸਿੰਘ ਚੰਡੀਗੜ੍ਹ ਤੋਂ ਸਿੱਧਕ ਦੇ ਰੋਡ D5 ਚੈਨਲ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮ ਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ